सीएम साहब दी जेड़ा जीरो टॉलरेंस पॉलिसी है अगेंस्ट ऑर्गेनाइज क्राइम ओदेच कमिश्नर पुलिस अमृतसर ने ਪਹਿਲਾਂ ਵੀ ਬੜੇ ਗ੍ਰੀਵਸ क्राइम ਦੇ ਔਰ ਕੇਸ ਟ੍ਰੈਕ ਕੀਤੇ ਹੈ ਔਰ ਬਹੁਤ ਸਾਰੇ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਬਰਾਮਦੀਆਂ ਹੋਈਆਂ ਚਾਹੇ ਉਹ ਆਰਮਜ਼ ਐਕਟ ਦੇ ਵਿੱਚ ਆਏ ਚਾਹੇ ਗੱਟੀਆਂ ਨੇ ਜਾਂ ਕੋਈ ਖੋਈ ਹੋਈ ਸਮਗਰੀ ਹੈ ਉਹਦੇ ਚ ਜਿਹੜਾ ਇਹ ਕੇਸ ਹੋਇਆ ਇਹਦੇ 7 ਤਰੀਕ ਨੂੰ ਇਕ ਕੀਆ ਸੋਨੇਟ ਕਾਰ ਜਿਹੜੀ ਸਾਡੇ 9 ਵਜੇ ਸਨੈਚ ਹੋ ਗਈ ਸੀ ਰਣਜੀਤ ਐਵੇਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੀ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਡਿਵੈਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਚ ਐਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਐਡੀਸੀਪੀ ਤੋਂ ਰਿਸ਼ਭ ਭੋਲਾ ਜੀ ਸਾਡੇ ਐਸੀਪੀ ਨਾਰਥ ਔਰ ਰੋਵਨ ਹੰਸ ਰੇਨ ਇੰਸਪੈਕਟਰ ਐਸਐਚਓ ਰਣਜੀਤ ਐਵੇਨਿਊ ਤੇ ਉਹਨਾਂ ਦੀ ਟੀਮ ਉਹ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇੱਕ ਆਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸੂ ਕਰ ਰਹੇ ਸੀਗੇ ਰੋਬਨ ਹਾਂਸ ਇੱਕ ਸਾਈਡ ਤੇ ਹੋ ਗਏ ਰਗਵਿੰਦਰ ਕੁਮਾਰ ਏਐਸਆਈ ਦੂਸਰੀ ਸਾਈਡ ਤੇ ਹੋ ਗਏ ਤੇ ਜਦੋਂ ਇਸ ਏਰੀਆ 'ਚ ਇੱਥੇ ਆਏ ਇੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਤਾਂ ਉਹ ਗੱਡੀ ਵਾਲੇ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਵੀ ਫਾਇਰ ਹਵਾ ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਉਹ ਪੈਸੇਂਜਰ ਸੀ ਉਹਨੇ ਉੱਥੋਂ ਉਤਰ ਕੇ ਫਿਰ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਆਈ ਹੈ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜਦੋਂ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲ ਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਿਸ਼ਾਰਾ ਖੁਰ ਇਹ ਜੇ ਦਾ ਪਿਛੋਕੜ ਦੇਖਿਆ ਜਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਆ ਜਿੱਚ ਡਕੈਤੀ ਰੋਬਰੀ ਔਰ ਪਿਸਤੌਲ ਦੀ ਨੋਕ ਦੇ ਉੱਤੇ ਸਨੇਚਿੰਗ ਔਰ ਇਹ ਵਕ ਵਕ ਜਿਹੜਾ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਅਲੀਸ ਪੇਜਾ ਇਹ ਤਰਨਤਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ 5 ਕ੍ਰਿਮੀਨਲ ਕੇਸ ਦਰਜ ਨੇ ਵਸਨ ਸਿੰਘ ਜਿਵੇਂ ਜਿਹੜਾ ਹੈਗਾ ਕਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹਿਨਿਅਰ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਸਨੇਚਿੰਗ ਵਿਦ ਔਨ ਗਨ ਪੁਆਇੰਟ ਉਹ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਕਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਜਿਹੜਾ ਗੁੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸੂ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀਗੀ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70 ਹਜ਼ਾਰ ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ ਮੰਦਰੀ ਵਗੈਰਾ ਹੋਰ ਚੀਜ਼ਾਂ ਉਹ ਲੁੱਟ ਲੀਆਂ ਸੀ ਜਿਆ ਉਹ ਕੇਸ ਵੀ ਇਹਦੇ ਚ ਟ੍ਰੇਸ ਹੋਇਆ ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਇਹ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ ਕਾਫੀ ਨੰਬਰ ਪਲੇਟਸ ਵੀ ਮਿਲੀਆਂ ਹੈ ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਆ ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੋਡਲੀ ਇਨਵੈਸਟੀਗੇਸ਼ਨ ਚੋ ਪਤਾ ਲੱਗੀ ਹੈ ਉਹ ਇਹ ਹੈ ਕਿ ਕੱਲ ਇਹਨਾਂ ਨੇ ਇੱਥੇ ਟਾਕਸੀ ਵੀ ਇਧਰੋਂ ਜੋ ਜਰੰਦਰ ਸਾਈਡ ਤੇ ਜਾਣਾ ਸੀ ਇਸ ਰਸਤੇ ਚ ਬਲੈਰੋ ਕੈਂਪਰ ਇੱਕ ਖੋਣਾ ਸੀਗਾ ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਸੀ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੋਬਾ ਏਰੀਆ 'ਚ ਕਰਨਾ ਚਾਹੁੰਦੇ ਸੀ ਉੱਤੇ ਅਸੀਂ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ